ਮਿੱਤਰੋ, ਇੱਕ ਨਾ ਬੈਠਾ ਬੈਠਾ ਦੇ ਨਾ ਯਾਰ ਦਿਮਾਗ ਦੇ ਵਿੱਚ ਗੱਲ ਆਈ, ਤੇ ਵੈਸੇ ਗੱਲ ਇਹ ਕਿਸੇ ਆਪਾਂ ਪਾਰਟੀ ਦੀ ਨਹੀਂ ਕਰਦੇ, ਗੱਲ ਕਰਦੇ ਆਪਾਂ ਆਪਣੇ ਹਲਕੇ ਦੇ ਲੀਡਰਾਂ ਦੀ, ਵੀ ਆਪਣੇ ਹਲਕੇ ਫੂਲ ਸੀਟ ਤੇ ਕਿਹੜਾ ਲੀਡਰ ਵਧੀਆ ਆਪਦਾ ਕਾਰਗੁਜ਼ਾਰੀ ਕਰਕੇ ਗਿਆ ਤੇ ਸਭ ਤੋਂ ਘੱਟ ਕਾਰਗੁਜ਼ਾਰੀ ਕਿਹਦੀ ਆ। ਤੇ ਜੇ ਆਪਾਂ ਗਿਣਤੀ ਕਰੀਏ ਹਰਬੰਸ ਸਿੰਘ ਸਿੱਧੂ, ਉਹਨੇ ਆਪਾਂ ਆਮ ਲੋਕਾਂ ਤੋਂ ਸੁਣਦੇ ਆ ਵੀ ਲੋਕ ਆ ਜਿਹੜੇ ਆਮ ਉਹਨਾਂ ਦੇ ਬੱਚੇ ਆਮ ਪਿੰਡ ਦੇ ਵਿੱਚ ਆਪਣੇ ਹਲਕੇ ਦੇ ਵਿੱਚੋਂ ਬੱਚੇ ਬਹੁਤ ਜ਼ਿਆਦਾ ਜਾਣੀ ਕਿ ਨਾ ਉਸ ਟਾਈਮ ਦੇ ਉੱਤੇ ਡਿਊਟੀਆਂ ਦੇ ਉੱਪਰ ਰਖਾਏ ਆ, ਤੇ ਅੱਜ ਵੀ ਉਹ ਪਰਿਵਾਰ ਯਾਦ ਕਰਦੇ ਆ ਵੀ ਯਾਰ ਸਾਨੂੰ ਸਿੱਧੂ ਸਾਹਿਬ ਨੇ ਉਦੋਂ ਡਿਊਟੀ ਤੇ ਲਵਾਇਆ ਸੀ, ਤੇ ਉਦੋਂ ਆਮ ਦਸ ਗਿਆਰਾਂ ਬਾਰਾਂ ਪੜ੍ਹਿਆ ਵਾ ਬਹੁਤ ਹੁੰਦਾ ਸੀਗਾ, ਤੇ ਚਲੋ ਉਦੋਂ ਕਈ ਮਹਿਕਮਿਆਂ ਦੇ ਵਿੱਚ ਉਹਨਾਂ ਨੇ ਭਰਤੀ ਕਰਾਏ। ਉਸ ਤੋਂ ਬਾਅਦ ਆ ਗਏ ਮਲੂਕਾ ਸਾਹਿਬ। ਮਲੂਕਾ ਸਾਹਿਬ ਚਲੋ ਇਹਨਾਂ ਨੂੰ ਮੰਤਰੀ ਬਣਨ ਦਾ ਮੌਕਾ ਮਿਲਿਆ ਤੇ ਪਹਿਲੀ ਟਰਨ 'ਚ ਹੀ ਇਹ ਮੰਤਰੀ ਬਣ ਗਏ ਸੀ ਤੇ ਵਧੀਆ ਰੈਂਕ ਆ ਗਿਆ ਸੀ। ਇਹਨਾਂ ਨੇ ਵੀ ਕੋਈ ਕੰਮ ਦੀ ਕਸਰ ਨਹੀਂ ਛੱਡੀ। ਭਗਤਾ ਬਲਾਕ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਇਹਨਾਂ ਨੇ ਤਹਿਸੀਲ ਲਿਆਂਦੀ, ਆਪਣਾ ਹਾਂ ਤਹਿਸੀਲ ਆ ਗਈ ਤਹਿਸੀਲ, ਫਿਰ ਇਹਨਾਂ ਨੇ ਹਸਪਤਾਲ ਬਣਾਇਆ, ਫਿਰ ਇਹਨਾਂ ਨੇ ਤਿੰਨੇ ਪੁਲ ਬਣਾਏ ਡਰੇਨ ਦੇ, ਫਿਰ ਥਾਣਾ ਉਹ ਹਮੀਰਗੜ੍ਹ ਨੂੰ ਜਾਂਦੇ ਹਾਂ ਜਦੋਂ ਬਰਨਾਲਾ ਰੋਡ ਤੇ, ਉੱਥੇ ਥਾਣੇ ਦਾ ਉਹ ਬਹੁਤ ਬੁਰਾ ਹਾਲ ਸੀਗਾ, ਉੱਥੇ ਉਹ ਜਗ੍ਹਾ ਬਹੁਤ ਵਧੀਆ ਬਣਾਈ। ਸਰਕਾਰੀ ਹਸਪਤਾਲ, ਭਗਤੇ ਦੀ ਦਾਣਾ ਮੰਡੀ, ਤੇ ਬਹੁਤ ਜਾਣੀ ਕਿ ਨਾ ਇਹੋ ਜਿਹੀਆਂ ਚੀਜ਼ਾਂ, ਤੇ ਇੱਕ ਖਾਲਸਾ ਕਾਲਜ, ਤੇ ਉਹ ਬਹੁਤ ਵੱਡੀ ਦੇਣ ਆ ਮਲੂਕਾ ਸਾਹਿਬ ਦੀ। ਫਿਰ ਬਿਜਲੀ ਬੋਰਡ ਦਾ ਜਿੱਥੇ ਆਪਣਾ ਉਹ ਦਫ਼ਤਰ ਬਣਾਇਆ ਐਕਸੀਅਨ ਦਾ, ਤੇ ਇਹ ਚੀਜ਼ਾਂ ਜਾਣੀ ਕਿ ਆਮ ਉਂਗਲੀ ਤੇ ਉਂਗਲਾਂ ਦੇ ਨਾ ਗਿਣਨ ਵਾਲੀਆਂ ਗੱਲਾਂ ਆਈਆਂ। ਤੇ ਮਲੂਕਾ ਸਾਹਿਬ ਨੇ ਆਪਦੇ ਟਰਨ ਦੇ ਵਿੱਚ ਕਾਫੀ ਜਾਣੀ ਕਿ ਕੰਮ ਧੰਦੇ ਕਰਵਾਏ। ਫਿਰ ਮੋਟਰਾਂ ਤਾਂ ਚਲੋ ਸਾਰੇ ਪੰਜਾਬ 'ਚ ਹੀ ਲੱਗੀਆਂ, ਤੇ ਉਹ ਵੀ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਹੀ ਜਿਹੜੀ ਸਕੀਮ ਆ ਚੱਲੀ ਸੀ। ਤੇ ਗਲੀਆਂ ਨਾਲੀਆਂ ਵਾਲੀ ਗੱਲ ਤਾਂ ਉਹ ਕਸਰ ਹੀ ਨਹੀਂ ਰਹੀ ਕੋਈ ਵੀ, ਬਹੁਤ ਜ਼ਿਆਦਾ ਗਲੀਆਂ ਨਾਲੀਆਂ ਜਿਹੜੀਆਂ ਉਹ ਬਣੀਆਂ ਗੀਆਂ। ਤੇ ਉਸ ਤੋਂ ਬਾਅਦ ਕਾਂਗੜ ਸਾਹਿਬ ਦੀ ਵਾਰੀ ਆ ਗਈ। ਤੇ ਜੇ ਕੋਈ ਗਿਣਤੀ 'ਚ ਕੰਮ ਰਹਿ ਗਿਆ ਹੋਇਆ ਮਲੂਕਾ ਸਾਹਿਬ ਵਾਲੀ ਟਰਮ 'ਚ, ਤੇ ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਉਸ ਤੋਂ ਬਾਅਦ ਆ ਗਈ ਕਾਂਗੜ ਸਾਹਿਬ ਦੀ ਵਾਰੀ। ਕਾਂਗੜ ਸਾਹਿਬ ਨੇ ਤਾਂ ਤੁਹਾਨੂੰ ਪਤਾ ਹੀ ਆ, ਇੱਕ ਉੱਥੇ ਇੱਕ ਟਰਾਂਸਫਾਰਮ ਵਾਲਾ ਉਹ ਮੇਰੇ ਧਿਆਨ ਦੇ ਵਿੱਚ ਆਇਆਗਾ ਤੇ ਵੀ ਉਹ ਟਰਾਂਸਫਾਰਮ ਵਾਲਾ ਜਿਹੜਾ ਇੱਥੇ ਇੱਕ ਉਹ ਵਧੀਆ ਸੁੱਖ ਬਣ ਗਿਆ। ਉਹ ਉਹਨਾਂ ਨੇ ਆਪਦੇ ਜਦੋਂ ਮੰਤਰੀ ਰਹੇ ਤੇ ਉਦੋਂ ਇੱਥੇ ਲੈ ਆਂਦਾ। ਉਹ ਭਗਤੇ ਭਾਈ ਤੋਂ ਆਪਾਂ ਨੂੰ ਟਰਾਂਸਫਾਰਮ ਬਠਿੰਡੋਂ ਲੈਣ ਜਾਣਾ ਪੈਣਾ ਸੀ, ਤੇ ਉਹ ਵੀ ਚੱਲ ਚੰਗਾ ਕੰਮ ਕਰਿਆ ਵਧੀਆ। ਤੇ ਇਹਨਾਂ ਤੋਂ ਬਾਅਦ ਇੱਕ ਹੁਣ ਆਮ ਆਦਮੀ ਪਾਰਟੀ ਬਲਕਾਰ ਸਿੱਧੂ, ਤੇ ਬਲਕਾਰ ਸਿੱਧੂ ਦੀ ਕੰਮਾਂ ਦੀ ਗਿਣਤੀ ਉਹ ਜਾਣੀ ਕਿ ਵਾਟਰ ਬਾਕਸ ਆ, ਇਹ ਸੈਂਟਰ ਦੀ ਸਕੀਮ ਆ ਤੇ ਆਪਣੇ ਪਿੰਡ ਦੇ ਵਿੱਚ ਤਕਰੀਬਨ। ਤੇ ਹੋਰ ਯਾਰ ਜੇ ਆਪਾਂ ਵੇਖੀਏ, ਮੈਨੂੰ ਨਾ ਤਕਰੀਬਨ ਹੋ ਸਕਦਾ ਵੀ ਮੇਰੀ ਨੌਲੇਜ 'ਚ ਨਾ ਹੋਵੇ ਇਹ ਗੱਲ ਤੇ ਮੇਰੇ ਧਿਆਨ ਦੇ ਵਿੱਚ ਨਾ ਹੋਵੇ, ਤੇ ਇਹ ਲਾਜ਼ਮੀ ਯਾਰ ਤੁਸੀਂ ਦੱਸਿਓ ਵੀ ਕਾਂਗੜ ਸਾਹਿਬ ਨੇ ਵੱਧ ਕੰਮ ਕਰਾਏ ਆ ਜਾਂ ਮਲੂਕਾ ਸਾਹਿਬ ਨੇ ਵੱਧ ਕੰਮ ਕਰਾਏ ਆ ਜਾਂ ਸਿੱਧੂ ਸਾਹਿਬ ਨੇ ਵੱਧ ਕੰਮ ਕਰਾਏ ਆ, ਵੀ ਇਹਨਾਂ ਤਿੰਨਾਂ ਲੀਡਰਾਂ ਦੇ ਵਿੱਚੋਂ ਆਪਣੇ ਹਲਕੇ ਦੇ ਤਿੰਨ ਲੀਡਰ ਮੇਨ ਆਪਾਂ ਆਪਣੀ ਸੁਰਤੀ 'ਚ ਸਿੱਧੂ ਸਾਹਿਬ, ਮਲੂਕਾ ਸਾਹਿਬ ਤੇ ਕਾਂਗੜ ਸਾਹਿਬ ਤੇ ਹੁਣ ਬਲਕਾਰ ਸਿੱਧੂ, ਚਾਰਾਂ ਦੀ ਟਰਨ ਦੇ ਵਿੱਚ ਵੀ ਸਭ ਤੋਂ ਵੱਧ ਕੰਮ ਕਰਾਉਣ ਵਾਲਾ ਕਿਹੜਾ ਲੀਡਰ ਆ ਧਾਕੜ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਮੇਰੇ ਹਿਸਾਬ ਨਾਲ ਤਾਂ ਪਹਿਲੇ ਨੰਬਰ ਤੇ ਮਲੂਕਾ ਸਾਹਿਬ ਆਉਣਗੇ, ਤੇ ਬਾਕੀ ਤੁਸੀਂ ਦੱਸ ਦਿਓ, ਹੋ ਸਕਦਾ ਮੇਰੇ ਧਿਆਨ 'ਚ ਨਾ ਹੋਵੇ, ਕਾਂਗੜ ਸਾਹਿਬ ਵੀ ਆ ਸਕਦੇ ਆ ਤੇ ਬਲਕਾਰ ਸਿੱਧੂ ਵੀ ਆ ਸਕਦੇ ਆ ਪਹਿਲੇ ਨੰਬਰ 'ਚ, ਤੇ ਪਰ ਮੇਰੇ ਧਿਆਨ ਦੇ ਵਿੱਚ ਮਲੂਕਾ ਸਾਹਿਬ ਪਹਿਲੇ ਨੰਬਰ ਤੇ ਆ ਕੰਮਕਾਰ ਕਰਾਉਣ ਦੇ ਵਿੱਚ। ਹਸਪਤਾਲ, ਤਿੰਨੇ ਪੁਲ ਡਰੇਨ ਦੇ, ਤੇ ਵੇਖੋ ਤਹਿਸੀਲ ਤੇ ਥਾਣਾ ਤੇ ਮੰਡੀ ਤੇ ਖਾਲਸਾ ਕਾਲਜ, ਤੇ ਜਾਣੀ ਕਿ ਬਹੁਤ ਕੰਮਾਂ ਦਾ ਕੋਈ ਤੋੜ ਹੀ ਨਹੀਂ, ਗਿਣਤੀ ਤੇ ਜੇ ਆਪਾਂ ਕਰਨ ਲੱਗ ਜਾਈਏ ਬਹੁਤ ਕੰਮ ਹੋ ਜਾਂਦੇ ਆ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਕਿਹੜਾ ਆ ਰਿਹਾ ਇਹਨਾਂ ਚੋਂ, ਤੇ ਆਪਾਂ ਕੰਮ ਮਲੂਕਾ ਸਾਹਿਬ ਦੇ ਤੁਹਾਨੂੰ ਦਿਖਾਉਣੇ ਆ ਵੀ ਜਿਹੜੇ ਕਰਾਏ ਵੇ ਆ।
ਆਹ ਜਿਹੜਾ ਖਾਲਸਾ ਕਾਲਜ ਬਣਿਆ ਹੋਇਆ ਭਗਤਾਂ ਨਥਾਣਾ ਰੋਡ ਤੇ, ਇਹ ਵੀ ਮਲੂਕਾ ਸਾਹਿਬ ਦੀ ਟਰਮ ਦੇ ਵਿੱਚ ਬਣਿਆ ਹੋਇਆ ਹੈਗਾ। ਅਸੀਂ ਦੇਖ ਰਹੇ ਹਾਂ ਬਹੁਤ ਵੱਡੀ ਸਹੂਲਤ ਇਹ ਇਲਾਕੇ ਨੂੰ ਬਣੀ ਹੈਗੀ, ਤੇ ਇਹ ਮਲੂਕਾ ਸਾਹਿਬ ਇਹ ਲੈ ਕੇ ਆਏ ਸੀਗੇ ਤੇ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਇਹ ਚਾਲੂ ਹੋਇਆ ਸੀ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਆਹ ਜਿਹੜਾ ਦਾਣਾ ਮੰਡੀ ਭਗਤਾ ਭਾਈ ਕਾ, ਇਹ ਵੀ ਇਹਨਾਂ ਦੀ ਟਰਮ ਦੇ ਵਿੱਚ ਹੀ। ਤੇ ਆਹ ਹੁਣ ਪੁਲ ਆ ਗਿਆ ਜਿਹੜਾ ਆਪਣਾ ਭਗਤਾ ਭਾਈ ਪਿੰਡ ਵਾਲਾ ਪੁਲ ਬੇਰੀ ਕੋਲੋਂ ਕ੍ਰਾਸ ਕਰਦਾ ਗਾ ਤੇ ਐਕਸਚੇਂਜ ਦੇ ਕੋਲੇ ਆ ਗਿਆ। ਦੂਜਾ ਪੁਲ ਆ ਗਿਆ ਜਿਹੜਾ ਫੱਟਾਂ ਵਾਲਾ ਪੁਲ ਕਹਿੰਦੇ ਹੁੰਦੇ ਜਿਹਨੂੰ ਆਪਾਂ, ਇਹ ਵੀ ਮਲੂਕਾ ਸਾਹਿਬ ਦੀ ਦੇਣ ਆ ਭਗਤਾ ਭਾਈ ਨੂੰ। ਫਿਰ ਉਦੋਂ ਗਾਹਾਂ ਜਿਹੜਾ ਆ ਗਿਆ, ਇਹ ਆ ਗਿਆ ਬਾਘਾ ਪੁਰਾਣਾ ਰੋਡ ਨੂੰ ਜਿਹੜਾ ਮਿਲਾਉਂਦਾ ਪੁਲ, ਸਿੱਧਾ ਖੰਡੇ ਵਾਲੇ ਚੌਂਕ ਤੋਂ ਜਾਂਦਾ, ਇਹ ਵੀ ਮਲੂਕਾ ਸਾਹਿਬ ਦੇ ਵੇਲੇ ਬਣਿਆ ਗਾ। ਤੇ ਦੋਸਤੋ, ਜਿਹੜਾ ਬੱਸ ਸਟੈਂਡ ਆ ਅੱਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਉਹ ਬੱਸ ਸਟੈਂਡ ਵੀ ਇਹਨਾਂ ਦੀ ਦੇਣ ਆ। ਤੇ ਉਸ ਤੋਂ ਬਾਅਦ ਤਹਿਸੀਲ ਆ, ਤਹਿਸੀਲ ਵੀ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਆਈ ਆ। ਤੇ ਭਗਤਾ ਥਾਣਾ ਬਣਿਆ, ਉਹ ਵੀ ਬਾਹਰ ਬਰਨਾਲਾ ਰੋਡ ਤੇ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਬਣਿਆ। ਤੇ ਐਕਸ਼ਨ ਦਫ਼ਤਰ, ਉਹ ਵੀ ਇਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ। ਤੇ ਯਾਨੀ ਕਿ ਕਾਫੀ ਕੰਮ, ਜਿੰਨੀ ਮਰਜ਼ੀ ਲੰਮੀ ਲਿਸਟ ਕਰ ਲਈਏ ਆਪਾਂ। ਤੇ ਆਹ ਤੁਹਾਨੂੰ ਤਿੰਨੇ ਪੁਲ ਦਿਖਾਤੇ ਆ ਤੇ ਤਹਿਸੀਲ ਆ ਉਹ ਦਿਖਾਤੀ ਤੇ ਬੱਸ ਸਟੈਂਡ ਤੇ ਸਾਰਾ ਤੁਹਾਨੂੰ ਇਹ ਦਿਖਾ ਦਿੱਤਾ ਗਾ। ਤੇ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਲਾਜ਼ਮੀ ਦੱਸਣਾ ਵੀ ਚਾਰਾਂ ਲੀਡਰਾਂ ਦੇ ਵਿੱਚੋਂ ਆਪਣੇ ਹਲਕੇ ਨੂੰ ਵਧੀਆ ਬਣਾਉਣ ਦੇ ਵਿੱਚ ਕਿਹੜੇ ਲੀਡਰ ਦਾ ਯੋਗਦਾਨ ਵੱਧ ਆ, ਤੇ ਆਪਣੋ ਆਪਣੇ ਸੁਝਾਅ ਦਿਓ ਤੁਸੀਂ ਲਾਜ਼ਮੀ, ਤੇ ਆਪਾਂ ਜਨਤਾ ਦੇ ਸਾਹਮਣੇ ਰੱਖਾਂਗੇ। ਤੇ ਹੱਕ ਵੀ ਆਪਣਾ ਉਸੇ ਲੀਡਰ ਨੂੰ ਵੋਟ ਪਾਉਣ ਦਾ ਹੁੰਦਾ ਜਿਹੜਾ ਆਪਣੇ ਲਈ ਕੋਈ ਕੰਮ ਕਰਦਾ, ਕੋਈ ਵਧੀਆ ਕਾਰਗੁਜ਼ਾਰੀ ਕਰਦਾ। ਤੇ ਆਹ ਕਿੰਨਾ ਸੁੱਖ ਤਹਿਸੀਲ ਦਾ ਬਣਿਆ ਵਾ। ਤੇ ਬਹੁਤ ਜਾਣੀ ਕਿ ਕੰਮ ਕਾਫੀ ਹੋਰ ਆ ਜਿਹੜੇ ਆਪਾਂ ਜਿਹਨੂੰ ਲੰਮੀ ਗਿਣਤੀ ਹੋ ਜੂਗੀ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਹੀ ਦੇਣਾ ਗਾ ਵੀ ਕਿਹੜੇ ਕੰਮ ਕਾਂਗੜ ਸਾਹਿਬ ਦੇ ਟਾਈਮ 'ਚ ਹੋਏ ਆ ਤੇ ਬਲਕਾਰ ਸਿੱਧੂ ਦੇ ਟਾਈਮ 'ਚ ਕਿਹੜਾ, ਹਰਬੰਸ ਸਿੰਘ ਸਿੱਧੂ ਉਹਨਾਂ ਦੇ ਟਾਈਮ 'ਚ ਕਿਹੜੇ, ਤੇ ਮਲੂਕਾ ਸਾਹਿਬ ਦੇ ਟਰਮ ਦੇ ਵਿੱਚ ਕਿਹੜੇ ਕੰਮ, ਇਹ ਸਾਰੇ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓਗੇ। ਤੇ ਆਹ ਬੱਸ ਸਟੈਂਡ ਭਗਤਾ ਭਾਈ ਦਾ, ਇੱਥੇ ਬਹੁਤ ਵੱਡਾ ਗੰਦ ਦਾ ਢੇਰ ਹੁੰਦਾ ਸੀਗਾ ਤੇ ਬਹੁਤ ਵਧੀਆ ਸ਼ਾਨਦਾਰ ਜਿਹੜਾ ਬੱਸ ਸਟੈਂਡ ਬਣਿਆ ਹੋਇਆ ਹੈਗਾ। ਤੇ ਲਾਜ਼ਮੀ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਦੱਸਿਓ।